ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਹੈ ਤੇ ਅਹਿਮ ਸਵਾਲ ਇਹੀ ਹੈ ਵੀ ਕੱਲ ਛੇ ਜੂਨ ਹੈ ਤੇ ਕੱਲ ਨੂੰ ਜਿਹੜਾ ਸਿਆਸੀ ਸੰਕਟ ਬਣਿਆ ਹੋਇਆ ਬਾਬਾ ਹਰਨਾਮ ਸਿੰਘ ਧੂੰਮਾ ਤੇ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ giani kuldeep singh gadgaj ਦੇ ਦਰਮਿਆਨ, ਇਹਦਾ ਨਿਤਾਰਾ ਕਿਵੇਂ ਹੋਊਗਾ? giani kuldeep singh gadgaj ਜਿਹੜੇ ਆ ਇਹ ਪਿਛਾਂਹ ਹਟ ਜਾਣਗੇ, ਧਾਮੀ ਸਾਹਿਬ ਦੋਹਾਂ ਦਾ ਪੈਚਅਪ ਕਰਾਉਣ ਦੇ ਵਿੱਚ ਜਾਂ ਕੋਈ ਵਿਚਕਾਰਲਾ ਰਸਤਾ ਕੱਢਣ ਦੇ ਵਿੱਚ ਕਾਮਯਾਬ ਹੋ ਜਾਣਗੇ? ਸੋ ਸਭ ਤੋਂ ਪਹਿਲਾਂ ਇਹੀ ਅਹਿਮ ਸਵਾਲ ਹੈ ਵੀ ਕੱਲ ਨੂੰ ਛੇ ਜੂਨ ਜਦੋਂ ਸ਼ਹੀਦ ਪਰਿਵਾਰਾਂ ਦੇ ਮੈਂਬਰ ਉੱਥੇ ਮੌਜੂਦ ਹੋਣਗੇ, ਜਥੇਦਾਰ ਸਾਹਿਬਾਨ ਜਿਹੜੇ ਆ ਪਿਛਲੇ ਲੰਮੇ ਸਮੇਂ ਤੋਂ ਆਦੇਸ਼ ਕਰਦੇ ਆਏ ਆ, ਕੀ ਕੱਲ ਫਸੀਲ ਤੋਂ ਕੋਈ ਆਦੇਸ਼ ਹੋਊਗਾ? ਜੇ ਹੋਊਗਾ ਤੇ ਜਥੇਦਾਰ gadgaj ਕਰਨਗੇ ਜਾਂ ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਕਰੇਗਾ? ਕਿਉਂਕਿ ਕਿਆਸ ਰਾਈਆਂ ਬਹੁਤ ਸਾਰੀਆਂ ਨੇ। ਇਸ ਪੂਰੀ ਚਰਚਾ ਦੇ ਉੱਤੇ ਜਰਾ ਖੁੱਲ੍ਹ ਕੇ ਚਾਨਣਾ ਪਾਓ ਡੱਲਾ ਸਾਹਿਬ।
ਸੰਦੀਪ ਜੀ, ਹਜੇ ਤੱਕ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਧਿਕਾਰਿਕ ਤੌਰ ਤੇ ਕਿਸੇ ਗੱਲ ਦੀ ਜਾਣਕਾਰੀ ਨਹੀਂ ਦਿੱਤੀ ਗਈ ਹੈ। ਇਹਦਾ ਮਤਲਬ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹਾਲੇ ਤੱਕ ਵੀ ਕਿਸੇ ਫੈਸਲੇ ਤੇ ਨਹੀਂ ਪਹੁੰਚੀ। ਕਈ ਤਰ੍ਹਾਂ ਦੇ ਰਿਊਮਰਸ ਚੱਲ ਰਹੇ ਨੇ, ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਅਸੀਂ ਕਹਿ ਦਈਏ ਉਹ ਖਬਰਾਂ ਚੱਲ ਰਹੀਆਂ ਨੇ ਜਿਨ੍ਹਾਂ ਦੀ ਪੁਸ਼ਟੀ ਨਹੀਂ ਹੈ, ਜਿਨ੍ਹਾਂ ਦੀ ਕਨਫਰਮੇਸ਼ਨ ਨਹੀਂ ਹੈ। ਮੈਨੂੰ ਨਹੀਂ ਲੱਗਦਾ ਕਿ sukhbir badal ਔਰ ਬਾਬਾ ਹਰਨਾਮ ਸਿੰਘ ਧੂੰਮਾ ਵਿਚਾਲੇ ਕੋਈ ਮੀਟਿੰਗ ਹੋਈ ਹੈ। ਜਿੱਥੋਂ ਤੱਕ ਆਪਣੇ
ਹਾਂ, ਇਹ ਵੀ ਖਬਰ ਬਹੁਤ ਚੱਲ ਰਹੀ ਹੈ, ਬਿਲਕੁਲ ਠੀਕ ਹੈ।
ਜਿੱਥੋਂ ਤੱਕ ਆਪਣੇ ਸੂਤਰ ਦੱਸ ਰਹੇ ਨੇ, ਕਿਸੇ ਤਰ੍ਹਾਂ ਦੀ ਕੋਈ ਮੀਟਿੰਗ sukhbir singh badal ਔਰ ਹਰਨਾਮ ਸਿੰਘ ਧੂੰਮਾ ਦੇ ਵਿਚਾਲੇ ਨਹੀਂ ਹੋਈ। ਸੰਦੀਪ ਜੀ, ਇਹ ਮੀਟਿੰਗ ਦਾ ਸਮਾਂ ਹੀ ਨਹੀਂ, ਇਹ ਇਹੋ ਜਿਹਾ ਮੌਕਾ ਹੈ ਅਗਰ sukhbir badal ਚੱਲ ਕੇ ਹਰਨਾਮ ਸਿੰਘ ਧੂੰਮਾ ਕੋਲੇ ਜਾਂਦੇ ਨੇ, shiromani akali dal ਦਾ ਪ੍ਰਧਾਨ ਅਗਰ ਬਾਬਾ ਹਰਨਾਮ ਸਿੰਘ ਧੂੰਮਾ ਕੋਲੇ ਜਾਂਦਾ ਹੈ ਔਰ ਕਿਸ ਕੋਈ ਫੈਸਲਾ ਇਸ ਗੱਲ ਦਾ ਅਗਰ ਨਹੀਂ ਹੁੰਦਾ, ਉਹਦੇ ਨਾਲ sukhbir singh badal ਹੋਰ ਕਮਜ਼ੋਰ ਪਏਗਾ। ਜਿਵੇਂ sukhbir singh badal Sangrur ਦੀ ਲੋਕ ਸਭਾ ਚੋਣ ਤੋਂ ਪਹਿਲਾਂ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਤੋਂ ਬਾਅਦ sukhbir singh badal Simranjeet Singh Mann ਨੂੰ ਮਿਲਣ ਚਲੇ ਗਏ ਕਿ ਅਸੀਂ ਮਿਲ ਕੇ ਇੱਕ ਕੈਂਡੀਡੇਟ ਖੜਾ ਕਰਦੇ ਹਾਂ, ਤੇ ਸਿਮਰਨਜੀਤ ਸਿੰਘ ਮਾਨ ਨੇ ਸ਼ਰੇਆਮ ਇਨਕਾਰ ਕਰ ਦਿੱਤਾ ਸੀ ਕਿ ਅਸੀਂ ਆਪਣੇ ਦਮ ਤੇ ਹੀ ਚੋਣ ਲੜਾਂਗੇ। ਤੇ sukhbir singh badal ਦੀ ਕਾਫੀ ਉਦੋਂ ਜਿਹੜੀ ਸਿਆਸੀ ਤੌਰ ਦੇ ਉੱਤੇ ਉਹ ਕਮਜ਼ੋਰ ਹੋਏ ਸੀ sukhbir badal, ਔਰ ਇਸੇ ਗੱਲ ਦਾ ਲਾਹਾ ਲੈ ਕੇ ਸਿਮਰਨਜੀਤ ਸਿੰਘ ਮਾਨ ਜਿੱਤ ਗਿਆ ਜ਼ਿਮਨੀ ਚੋਣ ਕਿ ਦੇਖੋ ਜੀ sukhbir singh badal ਆਪ ਆਇਆ ਸੀ, ਪਰ ਸਿਮਰਨਜੀਤ ਸਿੰਘ ਮਾਨ ਨੇ ਸਮਝੌਤਾ ਨਹੀਂ ਕੀਤਾ akali dal ਨਾਲ, ਕਿਉਂਕਿ ਉਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਬੇਅਦਬੀਆਂ ਦੇ ਇਲਜ਼ਾਮ ਲੱਗਦੇ ਸੀ shiromani akali dal ਤੇ। ਹੁਣ ਜਿਹੜੀ ਸਥਿਤੀ ਹੈ, ਹੁਣ ਕਿਉਂਕਿ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ SGPC ਵੱਲੋਂ, sukhbir ਉਹਦੀ ਵਕਾਲਤ ਕਰ ਚੁੱਕੇ ਨੇ ਕਿ SGPC ਨੇ ਚੰਗਾ ਕੰਮ ਕੀਤਾ, ਦਮਦਮੀ ਟਕਸਾਲ ਤੋਂ ਹਰਨਾਮ ਸਿੰਘ ਧੂਮਾ ਉਹ ਇਸ ਵਕਤ ਸੰਤ ਸਮਾਜ ਦੇ ਇੱਕ ਤਕੜੇ ਆਗੂ ਨੇ। ਹਰਨਾਮ ਸਿੰਘ ਧੂਮਾ ਸੰਤ ਸਮਾਜ ਦੇ ਤਕੜੇ ਆਗੂ ਨੇ। ਇਸ ਤੋਂ ਇਲਾਵਾ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ, ਵੱਖ-ਵੱਖ ਸੰਪਰਦਾਵਾਂ, ਵੱਖ-ਵੱਖ ਮਿਸਲਾਂ, ਸਿੱਖ ਜਥੇਬੰਦੀਆਂ, ਚੀਫ ਖਾਲਸਾ ਦੀਵਾਨ, ਉਹ ਸਾਰੇ ਇਸ ਗੱਲ ਤੋਂ ਨਾਰਾਜ਼ ਨੇ ਕਿ ਜਿਸ ਤਰ੍ਹਾਂ ਨਾਲ shiromani ਕਮੇਟੀ ਨੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਔਰ ਸੁਖਬੀਰ ਕਹਿੰਦਾ ਤਖਤਾਂ ਤੇ ਕਬਜ਼ੇ ਹੋਏ ਸੀ।
ਜੀ। ਹੂੰ
ਸੁਖਬੀਰ ਨੇ ਇੱਕ ਤਰੀਕੇ ਨਾਲ shiromani ਕਮੇਟੀ ਦੀ ਉਸ ਕਾਰਵਾਈ ਤੇ ਆਪਣੀ ਮੋਹਰ ਲਾਤੀ ਤੇ ਹੁਣ ਅੰਤਰਿਮ ਕਮੇਟੀ ਦਾ ਓਡਾ ਵਿਰੋਧ ਨਹੀਂ ਹੁੰਦਾ ਜਿੰਨਾ ਵਿਰੋਧ ਇਹ ਹੋਣ ਲੱਗ ਗਿਆ ਕਿ ਇਹ ਬਾਦਲਾਂ ਕਰਕੇ ਫੈਸਲਾ ਹੋਇਆ ਸੀ। ਹੁਣ ਅਜਿਹੇ ਹਾਲਾਤਾਂ 'ਚ ਭੁੱਲ ਨਹੀਂ ਕਰੂਗਾ ਸੁਖਬੀਰ ਬਾਦਲ ਕਿ ਉਹ ਹਰਨਾਮ ਸਿੰਘ ਧੂਮਾ ਨੂੰ ਮਿਲਣ ਚਲਿਆ ਜਾਵੇ। ਹੁਣ ਜਿੱਥੋਂ ਤੱਕ ਗੱਲ ਰਹਿ ਗਈ ਧਾਮੀ ਔਰ ਹਰਨਾਮ ਸਿੰਘ ਧੂਮਾ, ਜਿੰਨੀ ਵੀ ਗੱਲਬਾਤ ਸੁਖਬੀਰ ਬਾਦਲ ਕੋਲੇ ਪਹੁੰਚ ਰਹੀ ਹੈ ਉਹ ਹਰਜਿੰਦਰ ਸਿੰਘ ਧਾਮੀ ਦੇ ਜ਼ਰੀਏ ਪਹੁੰਚਦੀ ਹੈ, ਕਿਉਂਕਿ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦਾ ਪ੍ਰਧਾਨ ਹੈ। ਬਾਬਾ ਹਰਨਾਮ ਸਿੰਘ ਧੂਮਾ ਔਰ ਸੁਖਬੀਰ ਬਾਦਲ ਦੇ ਵਿੱਚ ਸੂਤਰਧਾਰ ਹੈ, ਵਿੱਚ ਇੱਕ ਤਰੀਕੇ ਨਾਲ ਕਹਿ ਦਈਏ ਕਿ ਮੀਡੀਏਟਰ ਦੀ ਭੂਮਿਕਾ ਅਦਾ ਕਰ ਰਹੇ ਨੇ ਹਰਜਿੰਦਰ ਸਿੰਘ ਧਾਮੀ। ਮੈਨੂੰ ਇਹ ਲੱਗਦਾ ਹੈ ਹਰਜਿੰਦਰ ਸਿੰਘ ਧਾਮੀ ਨੇ ਸੁਖਬੀਰ ਬਾਦਲ ਨੂੰ ਇਹ ਸਲਾਹ ਜ਼ਰੂਰ ਦਿੱਤੀ ਹੋਣੀ ਹੈ ਬਤੌਰ akali dal ਦੇ ਪ੍ਰਧਾਨ ਨੇ, ਜਦੋਂ ਪੁੱਛਿਆ ਹੋਣਾ ਵੀ ਧਾਮੀ ਸਾਹਿਬ ਕਿਵੇਂ ਕਰਨਾ ਚਾਹੀਦਾ ਹੈ, ਪੁੱਛਿਆ ਜ਼ਰੂਰ ਹੋਊਗਾ। ਰੋਜ਼ ਟੈਲੀਫੋਨ ਤੇ ਦਿਨ 'ਚ ਕਈ ਕਈ ਵਾਰੀ ਗੱਲਬਾਤ ਹੁੰਦੀ ਹੋਣੀ ਹੈ ਧਾਮੀ ਦੀ ਔਰ ਸੁਖਬੀਰ ਬਾਦਲ ਦੀ। ਧਾਮੀ ਉਹਨਾਂ ਨੇ ਗੱਲ ਕਹੀ ਹੋਣੀ ਹੈ ਕਿ ਜਿਸ ਤਰ੍ਹਾਂ ਸਿਧਾਂਤਕ ਮੁੱਦਾ ਬਣ ਗਿਆ, ਜਿਸ ਤਰ੍ਹਾਂ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਤਨਖਾਹੀਆਂ ਨੇ kuldeep ਸਿੰਘ gadgaj ਔਰ ਬਾਬਾ ਟੇਕ ਸਿੰਘ ਧਨੌਲਾ, ਸੋ ਅਗਰ ਇੱਕ ਤਖਤ ਵੱਲੋਂ ਜਥੇਦਾਰ ਸਾਹਿਬ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ, ਕਿਉਂਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਇੱਕ ਕਮੇਟੀ ਬਣਾ ਕੇ ਭੇਜੀ ਸੀ ਤਖਤ ਸ੍ਰੀ ਪਟਨਾ ਸਾਹਿਬ, ਉਹ ਕਮੇਟੀ ਉੱਥੋਂ ਦੀ ਪ੍ਰਬੰਧਕੀ ਕਮੇਟੀ ਨਾਲ ਮਿਲ ਕੇ ਆਈ ਹੈ। ਇਹਦਾ ਮਤਲਬ ਹੈ ਕਿ ਐਸਜੀਪੀਸੀ ਗੱਲਬਾਤ ਨਾਲ ਇਹ ਮਸਲਾ ਖਤਮ ਕਰਨਾ ਚਾਹੁੰਦੀ ਹੈ ਤੇ ਗੱਲਬਾਤ ਨੇਪਰੇ ਚੜ੍ਹੇ ਬਿਨਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਅਗਰ ਐਸਜੀਪੀਸੀ giani kuldeep ਸਿੰਘ gadgaj ਤੋਂ ਸੁਨੇਹਾ ਦਵਾਉਂਦੀ ਹੈ, ਸੰਦੇਸ਼ ਹੁਕਮ ਦਵਾਉਂਦੀ ਹੈ, ਤੇ ਫਿਰ ਉਹ ਗੱਲ ਅੱਗੇ ਵੱਧ ਸਕਦੀ, ਵਿਗੜ ਸਕਦੀ ਹੈ। ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ
ਇੱਥੇ ਇੱਥੇ ਡੱਲਾ ਸਾਹਿਬ ਇੱਕ ਗੱਲ ਨੋਟ ਕਰਨ ਵਾਲੀ ਇਹ ਵੀ ਹੈ ਵੀ ਜਥੇਦਾਰ kuldeep ਸਿੰਘ gadgaj ਜਿਹੜੇ ਆ ਉਹਨਾਂ ਨੂੰ ਤਖਤ ਸ੍ਰੀ ਪਟਨਾ ਸਾਹਿਬ ਤੋਂ ਤਨਖਾਹੀਆ ਵੀ ਕਰਾਰ ਦਿੱਤਾ ਹੋਇਆ।
ਜੀ, ਮੈਂ ਮੈਂ ਉਹੀ ਜ਼ਿਕਰ ਕਰ ਰਿਹਾ ਸੀ, ਕਿਉਂਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੈ, ਇਸ ਕਰਕੇ ਟਕਰਾਅ ਦੁਬਾਰਾ ਐਸਜੀਪੀਸੀ ਨਹੀਂ ਲੈਣਾ ਚਾਹੂਗੀ ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਦੇ ਨਾਲ।
ਸੋ ਮੈਨੂੰ ਇਹ ਲੱਗਦਾ ਹੈ, ਹਜੇ ਵੀ ਮੈਨੂੰ ਇਹ ਲੱਗਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਵਿੱਚ ਦਾ ਰਾਹ ਕੱਢਣਗੇ ਕਿ giani kuldeep singh gadgaj ਦੀ ਥਾਂ ਤੇ ਅਗਰ giani ਰਘਬੀਰ singh ਨੇ ਜਿਹੜੇ ਉਹ ਹੈੱਡ ਗ੍ਰੰਥੀ ਨੇ, ਮੈਨੂੰ ਇਹ ਲੱਗਦਾ ਜਿਹੜੇ ਐਡੀਸ਼ਨਲ ਹੈੱਡ ਗ੍ਰੰਥੀ ਨੇ ਉਹਨਾਂ ਦੀ ਜਿਹੜੀ ਹੈ ਉਹਨਾਂ ਤੋਂ ਇਹ ਸੇਵਾ ਲਈ ਜਾ ਸਕਦੀ ਹੈ।
ਹੂੰ ਸੇਵਾ ਲਈ ਹੂੰ
ਉਹ ਇਹ ਹੁਕਮ ਦੇ ਸਕਦੇ ਨੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਐਡੀਸ਼ਨਲ ਹੈੱਡ ਗ੍ਰੰਥੀ ਨੇ ਜਿਹੜੇ, ਕਿਉਂਕਿ ਉਹਦੇ ਨਾਲ ਕਿਸੇ ਤਰ੍ਹਾਂ ਦੀ ਜਿਹੜੀ ਮਰਿਆਦਾ ਉਹਦੀ ਉਲੰਘਣਾ ਨਹੀਂ ਹੈ।
ਹੂੰ
ਹੁਣ ਅਗਰ giani kuldeep singh gadgaj ਬਤੌਰ ਜਥੇਦਾਰ ਇਸ ਗੱਲ ਤੇ ਅੜ ਜਾਂਦੇ ਨੇ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੀ ਉੱਥੋਂ ਹੁਕਮ ਦੇਣਗੇ, ਸੰਦੇਸ਼ ਦੇਣਗੇ, ਤੇ ਕੀ giani kuldeep singh gadgaj Shiromani Gurdwara Prabandhak committee ਨੇ ਅਗਰ ਫੈਸਲਾ ਕਰ ਲਿਆ ਕਿ ਐਡੀਸ਼ਨਲ ਹੈੱਡ ਗ੍ਰੰਥੀ ਸਾਹਿਬ ਹੁਕਮ ਦੇਣਗੇ, ਤੇ ਕੀ giani kuldeep singh gadgaj ਔਰ shiromani Gurdwara ਪ੍ਰਬੰਧਕ ਕਮੇਟੀ ਦੇ ਵਿੱਚ ਵੀ ਕੋਈ ਸਥਿਤੀ ਮਨਮਟਾਅ ਦੀ ਬਣ ਸਕਦੀ ਹੈ?
ਹੂੰ ਹੂੰ
ਦੇਖੋ
ਅੱਛਾ ਡੱਲਾ ਸਾਹਿਬ, ਇੱਥੇ ਇੱਕ ਸਵਾਲ ਹੋਰ ਆ, ਜਿੱਦਾਂ ਤੁਸੀਂ ਕਿਹਾ ਵੀ ਅਗਰ ਏਦਾਂ ਹੋ ਜਾਵੇ ਫਿਰ giani Harnam Singh Dhumma ਤੇ ਪਹਿਲਾਂ ਹੀ ਕਹਿ ਰਿਹਾ ਵੀ ਇੱਕ ਵਿਧੀ ਵਿਧਾਨ ਬਣਾਓ, ਫਿਰ ਤਾਂ ਇਹ ਵੀ ਗੱਲ ਹੋ ਸਕਦੀ ਹੈ, ਚਰਚਾ ਹੀ ਕਰ ਰਹੇ ਆ ਆਪਸ ਦੇ ਵਿੱਚ ਵੀ ਕੋਈ ਨਵੇਂ ਜਥੇਦਾਰ ਸਾਹਿਬ ਦੀ ਨਿਯੁਕਤੀ ਵੀ ਕੀਤੀ ਜਾ ਸਕਦੀ ਹੈ ਫਿਰ, ਕਿਉਂਕਿ ਹਰਨਾਮ ਸਿੰਘ ਧੂੰਮਾ ਦਾ ਸਵਾਲ ਹੀ ਇਹੀ ਹੈ।
ਸੰਦੀਪ ਜੀ, ਇਹ ਗੱਲ ਤੈਅ ਹੈ। ਸੰਦੀਪ ਜੀ, ਇਹ ਗੱਲ ਤੈਅ ਹੈ, ਛੇ ਜੂਨ ਨਿਕਲਣ ਤੋਂ ਬਾਅਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੱਕੇ ਤੌਰ ਤੇ ਜਥੇਦਾਰ ਜ਼ਰੂਰ ਮਿਲੇਗਾ। ਮੈਨੂੰ ਇਹ ਲੱਗਦਾ ਹੁਣ ਇਹਨੂੰ ਬਹੁਤਾ ਸਮਾਂ ਨਹੀਂ ਪੈਣਾ, ਕਿਉਂਕਿ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਗਈਆਂ ਔਰ ਚੋਣਾਂ ਤੋਂ ਪਹਿਲਾਂ ਪਹਿਲਾਂ ਐਸਜੀਪੀਸੀ ਨੇ ਪੱਕਾ ਜਥੇਦਾਰ ਨਾ ਲਾਇਆ
ਹੂੰ
ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਐਸਜੀਪੀਸੀ ਨੂੰ ਦਿੱਕਤ ਆ ਸਕਦੀ ਹੈ, ਕਿਉਂਕਿ ਇਹ ਮੁੱਦਾ ਬਹੁਤ ਵੱਡਾ ਬਣਨਾ ਹੈ।
ਹੂੰ
ਇੱਕ ਤਾਂ panthak ਮਰਿਆਦਾ ਦੀ ਉਲੰਘਣਾ ਦਾ, ਔਰ ਦੂਸਰਾ ਜਥੇਦਾਰ ਸਾਹਿਬਾਨਾਂ ਨੂੰ ਜਿਸ ਤਰ੍ਹਾਂ ਨਾਲ ਹਟਾਇਆ ਗਿਆ ਸੀ, ਉਹ ਜਿਹੜਾ ਬਦਨਾਮੀ ਦਾ ਦਾਗ ਹੈ ਉਹ ਐਸਜੀਪੀਸੀ ਤੋਂ ਨਹੀਂ ਲਹਿ ਰਿਹਾ। ਇਸ ਕਰਕੇ ਐਸਜੀਪੀਸੀ ਦੇ ਹਰਜਿੰਦਰ ਧਾਮੀ ਚਾਹਣਗੇ ਕਿ ਛੇ ਜੂਨ ਨਿਕਲ ਜੇ, ਛੇ ਜੂਨ ਤੋਂ ਬਾਅਦ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੱਕੇ ਜਥੇਦਾਰ ਸਾਹਿਬ ਲਾ ਦਈਏ, ਕਿਉਂਕਿ ਵੱਖ-ਵੱਖ ਜਿਹੜੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਭਾਵੇਂ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਨੇ ਮੀਟਿੰਗ ਕੀਤੀ ਰੂਪਨਗਰ 'ਚ।
ਹੂੰ ਬਿਲਕੁਲ।
ਵੱਖ-ਵੱਖ ਉਹ ਬੜੇ ਸਨਮਾਨਜਨਕ ਸਾਡੇ ਨਿਹੰਗ ਸਿੰਘ ਲੀਡਰ ਸੀ, ਉਹ ਕਹਿੰਦੇ ਵੀ ਸਾਨੂੰ ਵਚਨ ਦਿੱਤਾ ਸੀ ਐਸਜੀਪੀਸੀ ਪ੍ਰਧਾਨ ਨੇ ਕਿ ਅਸੀਂ ਬਹੁਤ ਜਲਦ ਮਰਿਆਦਾ ਮੁਤਾਬਕ ਜਥੇਦਾਰ ਸਾਹਿਬ ਦੀ ਨਿਯੁਕਤੀ ਕਰਾਂਗੇ, ਪੱਕੇ ਤੌਰ ਤੇ ਜਥੇਦਾਰ ਸਾਹਿਬ ਦੀ। ਸੋ ਇਸ ਕਰਕੇ ਛੇ ਜੂਨ ਇਸ ਵਕਤ ਬਹੁਤ ਵੱਡਾ ਮੁੱਦਾ shiromani akali dal ਲਈ ਵੀ ਔਰ ਐਸਜੀਪੀਸੀ ਲਈ ਵੀ।
ਇਹਨਾਂ ਦੀ ਕਾਰਗੁਜ਼ਾਰੀ ਕਮਜ਼ੋਰ ਸਾਬਤ ਹੋਈ ਹੈ, ਕਾਰਗੁਜ਼ਾਰੀ ਫੇਲ ਸਾਬਤ ਹੋਈ ਹੈ ਕਿ ਤੁਸੀਂ ਜਥੇਦਾਰ ਸਾਹਿਬਾਨਾਂ ਨੂੰ ਹਟਾਤਾ, ਉਸ ਤੋਂ ਬਾਅਦ ਅਗਰ ਤੁਸੀਂ ਨਵੇਂ ਜਥੇਦਾਰ ਸਾਹਿਬ ਦੀ ਸੇਵਾ ਸੰਭਾਲ ਕਰਾਉਂਦੇ ਹੋ ਤੇ ਤੁਸੀਂ ਕਿਉਂ ਲੁੱਕ ਕੇ ਕਰਾਉਂਦੇ ਹੋ?
ਹੂੰ
ਐਸਜੀਪੀਸੀ ਬਾਬਾ ਟੇਕ ਸਿੰਘ ਧਨੌਲਾ ਦੀ ਵੀ ਅਪ੍ਰੈਲ 'ਚ ਸੇਵਾ ਸੰਭਾਲ ਅਚਾਨਕ ਕਰਾਤੀ, ਤੁਸੀਂ ਕਿਉਂ ਨਹੀਂ ਪੂਰੀ ਦੁਨੀਆ ਨੂੰ ਬੁਲਾਉਂਦੇ?
ਬਿਲਕੁਲ।
ਵਿਧੀ ਵਿਧਾਨ ਦੇ ਮੁਤਾਬਕ ਤੁਸੀਂ ਦੁਨੀਆ ਨੂੰ ਬੁਲਾਉਣ ਤੋਂ ਭਾਵ ਸਾਰੀਆਂ ਸਿੱਖ ਸੰਪਰਦਾਵਾਂ, ਸੰਸਥਾਵਾਂ, ਸਾਡੇ ਵੱਖ-ਵੱਖ ਤਖਤਾਂ ਦੇ ਜਥੇਦਾਰ ਨਿਹੰਗ ਸਿੰਘ ਜਿਹੜੇ ਸਾਡੇ ਨੇ ਛਿਆਨਵੇਂ ਕਰੋੜੀ ਜੀ, ਬਾਬਾ ਬੁੱਢਾ ਦਲ ਵਾਲੇ, ਮਤਲਬ ਸਾਰਿਆਂ ਨੂੰ ਤੁਸੀਂ ਕਿਉਂ ਨਹੀਂ ਬੁਲਾਉਂਦੇ?
ਅੱਛਾ, ਬਿਲਕੁਲ ਬਿਲਕੁਲ।
ਸੋ ਹੁਣ
ਅੱਛਾ ਡੱਲਾ ਸਾਹਿਬ, ਇਹ ਸਭ ਦੇ ਵਿੱਚ ਨਾ ਇੱਕ ਚੀਜ਼ ਹੋਰ ਦੇਖਣ ਵਾਲੀ ਬੜੀ ਹੈ ਕਿ ਜਿੱਥੇ ਆਪਾਂ ਗੱਲ panthak ਸਿਆਸਤ ਦੀ ਕਰ ਰਹੇ ਹਾਂ, akali dal ਦੀ ਕਰ ਰਹੇ ਹਾਂ, ਆਪਾਂ ਮਾੜੀ ਜੀ ਗੱਲ sukhbir badal ਦੀ ਵੀ ਕਰਦੇ ਹਾਂ। sukhbir badal ਦੇ ਬੜਾ ਸਿਪੇ ਸਲਾਰ, ਬੜੇ ਉਹਨਾਂ ਦੇ ਜਿਹੜੇ ਖਾਸਮ ਖਾਸ ਸੋਹਣ ਸਿੰਘ ਠੰਡਲ, ਜਿਹੜੀ ਬਾਈ ਇਲੈਕਸ਼ਨਾਂ ਦੇ ਵਿੱਚ ਸਾਥ ਛੱਡ ਗਏ ਸੀ ਪਾਰਟੀ ਦਾ, ਉਹ ਵੀ ਪਾਰਟੀ 'ਚ ਵਾਪਸ ਆ ਗਏ। ਕਿਤੇ ਨਾ ਕਿਤੇ ਇਦਾਂ ਲੱਗਦਾ ਵੀ sukhbir badal ਮਜ਼ਬੂਤ ਵੀ ਹੋ ਰਹੇ, ਪੁਰਾਣੇ ਲੀਡਰ ਜਿਹੜੇ ਛੱਡ ਗਏ ਸੀ ਉਹ ਵਾਪਸ ਵੀ ਆ ਰਹੇ ਆ, sukhbir ਹੋਣਾ ਦੀ ਲੀਡਰਸ਼ਿਪ ਦੇ ਵਿੱਚ ਨਿਖਾਰ ਵੀ ਆ ਰਿਹਾ।
ਦੇਖੋ, ਤੁਸੀਂ ਕਿਹਾ ਖਾਸਮ ਖਾਸ, ਜਿਹੜੇ ਖਾਸਮ ਖਾਸ ਹੁੰਦੇ ਨੇ ਸੰਦੀਪ ਜੀ, ਉਹ ਛੱਡ ਕੇ ਨਹੀਂ ਜਾਇਆ ਕਰਦੇ। ਸੋ ਅਸੀਂ ਮੌਕਾ ਪ੍ਰਸਤ ਕਹਿ ਸਕਦੇ ਹਾਂ। ਦੇਖੋ, ਸੋਹਣ ਸਿੰਘ ਠੰਡਲ, ਉਹਨਾਂ ਨੇ ਸੋਹਣ ਸਿੰਘ ਠੰਡਲ ਮੰਤਰੀ ਵੀ ਰਹੇ ਬਾਦਲ ਦੀ ਸਰਕਾਰ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਉਹ ਮੰਤਰੀ ਰਹੇ, ਫਿਰ ਉਹ ਬੀਜੇਪੀ 'ਚ ਚਲੇ ਗਏ, ਉਹਨਾਂ ਨੇ ਪਾਰਲੀਮੈਂਟ ਦੀ ਚੋਣ ਬੀਜੇਪੀ ਵੱਲੋਂ ਲੜੀ।
ਬਿਲਕੁਲ। ਨਹੀਂ, ਪਾਰਲੀਮੈਂਟ ਦੀ ਚੋਣ ਡੱਲਾ ਸਾਹਿਬ ਉਹਨਾਂ ਨੇ akali dal ਵੱਲੋਂ ਲੜੀ ਸੀ, ਬਾਈ ਇਲੈਕਸ਼ਨ ਉਹਨਾਂ ਨੇ।
ਹਾਂ, ਉਹ ਹੁਣੀ ਜਿਹੜੀ ਡਾਕਟਰ ਚੱਬੇਵਾਲ ਵਾਲੀ ਸੀਟ ਤੇ ਲੜੇ ਸੀ, ਉਹ ਚੱਬੇਵਾਲ ਉਹਨਾਂ ਦੇ ਸਾਹਮਣੇ ਉਹ ਵਿਧਾਨ ਸਭਾ ਦੀ ਚੋਣ ਲੜੇ ਸੀ, ਮੈਂ ਮਾਫੀ ਚਾਹੂੰਗਾ। ਪਾਰਲੀਮੈਂਟ ਦੀ ਚੋਣ ਉਹਨਾਂ ਨੇ ਲੜੀ shiromani akali dal ਤੋਂ।
ਬਿਲਕੁਲ।
ਉਸ ਤੋਂ ਪਹਿਲਾਂ ਉਹ akali ਬੀਜੇਪੀ ਦੇ ਸਾਂਝੇ ਉਮੀਦਵਾਰ ਬਣਦੇ ਰਹੇ ਨੇ ਤੇ ਇਸ ਵਾਰ ਉਹ ਚਲੇ ਗਏ ਸੀ ਬੀਜੇਪੀ 'ਚ।
ਬਿਲਕੁਲ।
ਹੁਣ ਬੀਜੇਪੀ 'ਚ ਜਾ ਕੇ ਉਹਨਾਂ ਦੀ ਪੋਜੀਸ਼ਨ ਬਹੁਤ ਖਰਾਬ ਰਹੀ, ਜ਼ਮਾਨਤ ਨਹੀਂ ਉਹਨਾਂ ਦੀ ਬਚੀ।
ਬਿਲਕੁਲ।
ਹੁਣ ਅਸਲ 'ਚ ਕੀ ਹੈ ਸੰਦੀਪ ਜੀ, ਚੋਣਾਂ ਦੇ ਦਿਨਾਂ 'ਚ ਜਦੋਂ ਲੀਡਰ ਆਪਣੀ ਥਾਂ ਪਾਰਟੀ ਬਦਲ ਜਾਂਦੇ ਨੇ ਤੇ ਉਹ ਲੋਕਾਂ 'ਚ ਪ੍ਰਵਾਨ ਨਹੀਂ ਹੁੰਦੇ। ਬੀਜੇਪੀ ਪਿੰਡਾਂ 'ਚ ਹਜੇ ਉਸ ਪੱਧਰ ਤੇ ਨਹੀਂ ਪਹੁੰਚੀ ਕਿ ਬੀਜੇਪੀ ਪੇਂਡੂ ਖੇਤਰਾਂ ਦੇ ਵਿੱਚ ਆਪਣਾ ਝੰਡਾ ਗੱਡੇ। ਤੇ ਸੋਹਣ ਸਿੰਘ ਠੰਡਲ ਹੁਣੀ ਹੁਣ ਬੀਜੇਪੀ ਛੱਡ ਕੇ ਫੇਰ akali dal 'ਚ ਆ ਗਏ, ਸੁਖਬੀਰ ਸਿੰਘ ਬਾਦਲ ਵਾਲੇ ਪਾਸੇ ਆ ਗਏ। ਤੇ sukhbir badal ਬੜੇ ਖੁਸ਼, ਗੁਲਦਸਤਾ ਵੀ ਰੱਖਿਆ ਸੀ, ਉਹਨਾਂ ਨੂੰ ਬੁੱਕਾ ਦਿੱਤਾ ਫੁੱਲਾਂ ਦਾ, ਬਕਾਇਦਾ ਉਹਨਾਂ ਦਾ ਸਵਾਗਤ ਕੀਤਾ। ਚਾਰ ਵਾਰ ਦੇ, ਤਿੰਨ ਚਾਰ ਵਾਰ ਦੇ ਐਮਐਲਏ ਹੈ ਸੋਹਣ ਸਿੰਘ ਠੰਡਲ, ਔਰ ਰਾਖਵੇਂ ਕਰਨ ਵਾਲੇ ਭਾਈਚਾਰੇ 'ਚ ਉਹਨਾਂ ਦੀ ਚੰਗੀ ਨੁਮਾਇੰਦਗੀ ਹੈ।
ਬਿਲਕੁਲ।
ਪਰ sukhbir badal ਨੇ ਉਹਨਾਂ ਨੂੰ ਸ਼ਾਮਲ ਕਰਾ ਕੇ ਭਾਵੇਂ ਇਸ ਗੱਲ ਦਾ ਦਾਅਵਾ ਕਰਤਾ ਕਿ ਹੁਣ akali dal ਚ ਲੀਡਰ ਮੁੜਨ ਲੱਗ ਗਏ, ਹੋਰ ਵੀ ਲੀਡਰ ਜਲਦ ਵਾਪਸ ਆਉਣਗੇ, ਪਰ ਇੱਕ ਅੱਧੇ ਲੀਡਰ ਵਾਪਸ ਆਉਣ ਦੇ ਨਾਲ ਗੱਲ ਨਹੀਂ ਬਣਨੀ।
ਹੂੰ
ਸੰਦੀਪ ਜੀ, ਮਸਲਾ ਕੀ ਹੈ? ਮਸਲਾ ਲੀਡਰਸ਼ਿਪ ਵਾਪਸ ਆਉਣ ਦਾ ਨਹੀਂ, ਕੋਈ ਐਮਐਲਏ ਛੱਡ ਗਿਆ ਆ ਗਿਆ, ਮਸਲਾ ਉਹ ਵੀ ਨਹੀਂ ਹੈ। ਮਸਲਾ ਕੀ ਹੈ? shiromani akali dal ਦਾ ਜਿਹੜਾ ਪ੍ਰਧਾਨ ਹੁੰਦਾ ਸੀ ਪ੍ਰਕਾਸ਼ singh badal, ਜਾਂ ਇਸ ਤੋਂ ਪਹਿਲਾਂ ਪ੍ਰਕਾਸ਼ singh badal ਤੇ ਤਾਂ ਸਵਾਲ ਖੜੇ ਹੋ ਗਏ, ਉਸ ਤੋਂ ਪਹਿਲਾਂ ਜਿੰਨੇ ਲੀਡਰ ਰਹੇ ਨੇ, ਜਥੇਦਾਰ ਲੌਂਗੋਵਾਲ ਰਹੇ ਨੇ, ਬਰਨਾਲਾ ਸਾਹਿਬ ਰਹੇ ਨੇ, ਜਿੰਨੇ ਵੀ ਵੱਡੇ ਵੱਡੇ ਲੀਡਰ ਰਹੇ ਨੇ, ਉਹ ਸਾਰਿਆਂ ਦੀ ਛਵੀ ਇੱਕ panthak ਲੀਡਰ ਦੇ ਤੌਰ ਤੇ ਸੀ।
ਹੂੰ ਹੂੰ ਬਰਨਾਲਾ ਸਾਹਿਬ ਪ੍ਰਧਾਨ ਸੀ ਸੁਰਜੀਤ singh ਬਰਨਾਲਾ।
ਕਿਸੇ ਸਮੇਂ ਤੱਕ ਪ੍ਰਕਾਸ਼ singh badal ਵੀ panthak ਲੀਡਰ ਦੇ ਤੌਰ ਤੇ ਵਿਚਰਦੇ ਰਹੇ, ਪਰ ਦੋ ਤਿੰਨ ਵਾਰ, ਚਾਰ ਵਾਰ ਮੁੱਖ ਮੰਤਰੀ ਬਣ ਕੇ ਜਦੋਂ ਬੀਜੇਪੀ ਨਾਲ ਉਹਨਾਂ ਦੀ ਸਾਂਝ ਗੂੜ੍ਹੀ ਹੋ ਗਈ, ਉਦੋਂ badal panthak ਏਜੰਡਾ ਛੱਡ ਗਏ।
ਹੂੰ
ਮੋਗੇ ਦੀ ਰੈਲੀ 'ਚ ਉਹਨਾਂ ਨੇ ਪੰਜਾਬੀ ਪਾਰਟੀ ਦਾ ਐਲਾਨ ਕਰਤਾ ਇੱਕ ਤਰੀਕੇ ਨਾਲ। ਸੋ ਜਦੋਂ ਦਾ ਵੱਡੇ badal ਨੇ panthak ਏਜੰਡਾ ਛੱਡਿਆ, shiromani akali dal ਹੇਠਾਂ ਜਾਂਦਾ ਰਿਹਾ ਵੋਟਰਾਂ ਪੱਖੋਂ, ਕਿਉਂਕਿ ਵੋਟਰ ਹੈ ਜਿਹੜਾ shiromani akali dal ਦਾ, ਉਹ panthak ਹੈ, ਉਹ ਨਿਤਨੇਮ ਹੈ, ਨਿਤਨੇਮੀ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ 'ਚ ਬਹੁਤ ਵੱਡੀ ਆਸਥਾ ਰੱਖਦਾ ਹੈ, ਉਹ ਗੁਰੂ ਸਾਹਿਬਾਨਾਂ ਦੀ ਫਿਲਾਸਫੀ ਤੇ ਚੱਲਦਾ ਹੈ, ਉਹ ਗਰੀਬ ਹੋਵੇ ਅਮੀਰ ਹੋਵੇ,
ਬਿਲਕੁਲ ਠੀਕ,
ਉਹ ਲੰਗਰ ਦੀ ਪ੍ਰਥਾ ਨਹੀਂ ਤੋੜਦਾ, ਉਹ ਜਿੱਥੇ ਮੌਕਾ ਮਿਲੇ ਸੇਵਾ ਕਰਦਾ। ਜਿਹੜਾ ਇੱਕ ਆਮ ਸਿੱਖ ਹੈ ਉਹ ਬਹੁਤ ਵੱਡਾ ਦਾਨੀ ਹੈ। ਹੁਣ sukhbir singh badal ਦੀ ਬਤੌਰ akali dal ਪ੍ਰਧਾਨ ਜਿਹੜੀ ਲੀਡਰਸ਼ਿਪ ਹੈ, ਹੁਣ sukhbir singh badal ਉਹਨਾਂ ਨੇ ਅੰਮ੍ਰਿਤ ਛਕਿਆ ਕੁਝ ਸਮਾਂ ਪਹਿਲਾਂ, ਹੁਣ ਉਹ ਆਪਣਾ ਦਾੜਾ ਪ੍ਰਕਾਸ਼ ਕਰਨ ਲੱਗੇ ਨੇ, ਪਰ ਹਜੇ ਵੀ sukhbir singh badal ਨੂੰ ਆਮ ਲੋਕ panthak ਲੀਡਰ ਦੇ ਤੌਰ ਤੇ ਨਹੀਂ ਦੇਖਦੇ।
ਬਿਲਕੁਲ ਹੂੰ
ਸੋ sukhbir singh badal panthak leadership leadership ਦੇ ਤੌਰ ਤੇ ਆਪਣੇ ਆਪ ਨੂੰ ਵਿਕਸਿਤ ਨਹੀਂ ਕਰ ਸਕੇ। ਉਹ akali dal ਦੇ ਪ੍ਰਧਾਨ ਦੇ ਤੌਰ ਤੇ sukhbir badal ਜ਼ਰੂਰ ਇਸ ਵਕਤ ਵਿਚਰ ਰਹੇ ਨੇ। ਤੇ sukhbir badal ਦਾ ਜਦੋਂ ਅਸੀਂ ਏਜੰਡਾ ਵੀ ਸੁਣਦੇ ਹਾਂ ਕਿ ਜਿੰਨਾ ਵਿਕਾਸ ਅਸੀਂ ਕਰਤਾ ਕਿਸੇ ਨੇ ਨਹੀਂ ਕੀਤਾ, ਆ ਲੁਧਿਆਣੇ ਗਏ, ਸਾਡੀ ਸਰਕਾਰ ਆ ਗਈ ਜ਼ਮੀਨਾਂ ਦੇ ਭਾਅ ਵੱਧ ਜਾਣਗੇ, ਮੇਰੀ ਸਰਕਾਰ ਸੀ ਮੈਂ ਹੀ ਡਿਵੈਲਪਮੈਂਟ ਲਈ ਪੈਸਾ ਦਿੱਤਾ ਤੇ ਵਾਲੀ ਨੇ ਪੈਸਾ ਕਮਾ ਲਿਆ। ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਉਹ ਕਿਸੇ ਲੀਡਰ ਨੂੰ ਇੱਕ ਮੈਚੁਰ ਲੀਡਰ ਦੇ ਤੌਰ ਤੇ ਸਥਾਪਿਤ ਨਹੀਂ ਕਰਦੇ। ਵੱਡੇ badal ਔਰ sukhbir badal, ਛੋਟੇ badal, ਦੋਵਾਂ ਦੇ ਭਾਸ਼ਣ ਕਰਨ ਦੀ ਸ਼ੈਲੀ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਵੱਡਾ badal ਬਹੁਤ ਨਿੰਮ ਕੇ ਭਾਸ਼ਣ ਕਰਦਾ ਸੀ, sukhbir badal captain Amarinder ਦੀ ਤਰ੍ਹਾਂ ਪੂਰਾ ਤਣ ਕੇ ਭਾਸ਼ਣ ਕਰਦਾ। sukhbir badal ਦੀ ਜਿਹੜੀ ਭਾਸ਼ਣ ਦੀ ਸ਼ੈਲੀ ਸੀ ਜਾਂ ਬਿਕਰਮ ਮਜੀਠੀਏ ਦੇ ਭਾਸ਼ਣ ਦੀ ਸ਼ੈਲੀ ਸੀ, ਇਹ ਦੋ ਹਜ਼ਾਰ ਸੱਤ ਦੋ ਹਜ਼ਾਰ ਬਾਰਾਂ ਲਈ ਮਾਫਕ ਸੀ, ਕਿਉਂਕਿ ਦੂਜੇ ਪਾਸੇ ਕੈਪਟਨ ਅਮਰਿੰਦਰ ਇੱਕ ਦਬਕੇ ਵਾਲਾ ਲੀਡਰ ਮੰਨਿਆ ਜਾਂਦਾ ਸੀ ਵੀ ਕੈਪਟਨ ਅਮਰਿੰਦਰ ਅਗਰ ਇੱਕ ਦਬਕੇ ਦੇ ਤੌਰ ਤੇ ਸਿਆਸਤ ਕਰਦਾ ਸੀ ਤੇ sukhbir badal ਤੇ ਬਿਕਰਮ ਮਜੀਠੀਆ ਸਾਹਮਣੇ ਖੜੇ ਹੋਏ, ਉਹ ਮੁਕਾਬਲਾ ਸਮਝ ਆਉਂਦਾ ਸੀ। ਹੁਣ ਜਿੰਨੇ ਲੀਡਰ ਨੇ ਹੁਣ ਕੋਈ ਦਬਕੇ ਵਾਲਾ ਲੀਡਰ ਨਹੀਂ ਹੈਗਾ। bhagwant mann ਵੀ ਮਿੱਠਾ ਹੀ ਹੈ, ਉਹ ਵੀ bhagwant mann ਹਾਸਾ ਹਾਸਾ ਹੁੱਸਾ ਪਾ ਲੈਂਦਾ, ਪਰ ਦਬਕੇ ਦੁਬਕੇ ਉਹ ਵੀ ਨਹੀਂ ਮਾਰਦਾ। ਤੇ ਬੀਜੇਪੀ 'ਚ ਵੀ ਕੋਈ ਇਹੋ ਜਿਹਾ ਲੀਡਰ ਨਹੀਂ ਜਿਹੜਾ ਦਬਕਾ ਮਾਰੇ। ਤੇ ਜਿਹੜੇ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਹੈ, ਉਹ ਸਾਰੇ ਨਰਮ ਹੈ।
ਬਿਲਕੁਲ।
ਤੁਸੀਂ ਸੰਤਾ ਸਿੰਘ ਉਮੈਦਪੁਰ ਲੈ ਲਓ, ਕਿੰਨੇ ਸਿਆਣੀ ਉਮਰ ਦੇ ਉਹ ਸ਼ਖਸੀਅਤ ਹੈ ਔਰ ਕਿੱਡੀ ਨਰਮ ਮਿੱਠ ਬੋਲੀ। ਗੁਰਪ੍ਰਤਾਪ ਵਡਾਲਾ ਨਰਮ, ਇਕਬਾਲ ਸਿੰਘ ਝੁੰਦਾ ਸਾਹਿਬ ਤਾਂ ਸ਼ਾਇਰ ਆਦਮੀ ਨੇ, ਨਰਮ ਨੇ, ਉਹਨਾਂ ਦਾ ਦਿਲ ਇੱਕ ਕਵੀ ਵਾਲਾ ਦਿਲ ਹੈ। ਬੀਬੀ ਸਤਵੰਤ ਕੌਰ, ਉਹ ਇੱਕ ਉੱਥੇ ਸਿੱਖਿਆ ਦੇ ਖੇਤਰ 'ਚ ਲੜੇ ਨੇ, ਸਿੱਖਿਆ ਦੇ ਖੇਤਰ 'ਚ ਉਹ ਆਪਣੀ ਜ਼ਿੰਦਗੀ ਉਹਨਾਂ ਨੇ SGPC ਦੇ ਨਾਲ ਲਾਈ ਹੋਈ ਹੈ।
panthak ਗੱਲ ਕਰਦੇ ਆ।
ਉਹ ਵੀ ਧਾਰਮਿਕ ਸ਼ਖਸੀਅਤ ਨੇ ਔਰ ਉਹ ਵੀ ਬੜੇ ਨਿਮਰਤਾ ਵਾਲੇ ਨੇ ਔਰ ਲੌਜਿਕ ਤੇ ਗੱਲ ਕਰਦੇ ਨੇ, ਤਰਕ ਦੇ ਨਾਲ ਗੱਲ ਕਰਦੇ ਨੇ। ਮਨਪ੍ਰੀਤ ਇਆਲੀ, ਉਹ ਵੀ ਇੱਕ ਸਧਾਰਨ ਕਿਸਾਨ ਦੀ ਉਹਦੀ ਛਵੀ ਹੈ ਮਨਪ੍ਰੀਤ ਇਆਲੀ ਦੀ। ਉਹ ਆਪ ਹੀ ਟਰੈਕਟਰ ਚਲਾ ਕੇ ਖੇਤੀ ਖੂਤੀ ਕਰਦਾ ਰਹਿੰਦਾ ਮਨਪ੍ਰੀਤ ਇਆਲੀ ਵੀ, ਤੁਸੀਂ ਹਿਸਾਬ ਦੇਖੋ, ਉਹਨੂੰ ਅਗਰ ਜਿਹੜੇ ਲੋਕ ਜਾਣਦੇ ਉਹਨਾਂ ਨੂੰ ਪਤਾ ਹੈ। ਔਰ ਮਨਪ੍ਰੀਤ ਇਆਲੀ ਹਲਕੇ 'ਚ ਕਿਸੇ ਦੇ ਦੁੱਖ ਸੁੱਖ ਹੋਵੇ, ਮੈਂ ਜੋ ਪਤਾ ਕੀਤਾ ਮਨਪ੍ਰੀਤ ਇਆਲੀ ਬਾਰੇ ਸੰਦੀਪ ਜੀ, ਕਹਿੰਦੇ ਹਲਕੇ 'ਚ ਕਿਸੇ ਦਾ ਦੁੱਖ ਸੁੱਖ ਹੋਵੇ, ਕੋਈ ਸਾਡੇ ਵਾਂਗ ਕਮਜ਼ੋਰ ਹੈ, ਕੋਈ ਅਮੀਰ ਹੈ, ਉਹ ਸਾਰਿਆਂ ਦੇ ਹੀ ਚਲਿਆ ਜਾਂਦਾ, ਉਹ ਕਦੀ ਫਰਕ ਹੀ ਨਹੀਂ ਰੱਖਦਾ। ਔਰ ਮਨਪ੍ਰੀਤ ਇਆਲੀ ਨੇ, ਜਿਹੜੀ ਮਨਪ੍ਰੀਤ ਇਆਲੀ ਦੀ ਟੀਮ ਹੈ, ਉਹਦੇ 'ਚ ਕੋਈ ਇਹੋ ਜਿਹਾ ਵੀ ਨਹੀਂ ਹੈਗਾ ਵੀ ਜੀ ਮਨਪ੍ਰੀਤ ਇਆਲੀ ਤੱਕ ਪਹੁੰਚ ਨਹੀਂ ਹੁੰਦੀ।
ਜੀ।
ਉਹ ਸਾਰੇ ਬੜੇ ਬੜੇ ਨੌਜਵਾਨ ਜਿਹੜੀ ਟੀਮ ਹੈ ਤੇ ਉਹ ਸਾਰੇ ਮਨਪ੍ਰੀਤ ਇਆਲੀ ਨਾਲ ਗੱਲ ਕਰਾ ਦਿੰਦੇ ਨੇ। ਇਹ ਚੀਜ਼ਾਂ ਨੇ ਜਿਹੜੀਆਂ ਕਿਸੇ ਲੀਡਰ, ਕਿਸੇ ਵਿਅਕਤੀ ਦੀ ਲੀਡਰਸ਼ਿਪ ਨੂੰ ਵੱਡਾ ਕਰਦੀਆਂ ਨੇ। ਹੁਣ sukhbir badal ਨਾਲ ਗੱਲ ਕਰਨੀ ਹੋਵੇ, ਆ ਪਿੱਛੇ ਜੇ ਲੀਡਰ ਛੱਡ ਕੇ ਗਿਆ ਇੱਕ ਚੰਡੀਗੜ੍ਹੋਂ, ਉਹ ਕਹਿੰਦਾ ਜੀ ਜਦੋਂ ਮੁੱਖ ਮੰਤਰੀ ਵੀ ਸੀ ਕਈ ਕਈ ਮਹੀਨੇ ਸਾਡੀ ਗੱਲ ਨਹੀਂ ਸੀ ਹੁੰਦੀ ਤੇ ਹੁਣ ਵੀ ਉਹ ਛੇਤੀ ਛੇਤੀ ਮਿਲਦੇ ਨਹੀਂ। ਸੋ sukhbir badal ਨੂੰ ਵੱਡੇ badal ਦੀ ਤਰ੍ਹਾਂ ਆਪਣੇ ਚ ਬਦਲਾਅ ਲਿਆਉਣੇ ਪੈਣਗੇ। ਜਿਹੜੇ panthak ਡਿਸੀਜਨ ਨੇ ਉਹ ਤਾਂ ਹੋਣਗੇ ਅਗਰ sukhbir badal ਖੁਦ ਆਪਣੇ ਆਪ ਨੂੰ panthak ਮੁੱਦਿਆਂ ਦੇ ਵਿੱਚ ਬਹੁਤ ਜ਼ਿਆਦਾ ਮੈਚੁਰ ਕਰ ਲੈਣਗੇ। ਇਹ ਨਹੀਂ ਵੀ sukhbir ਮੈਚੁਰ ਨਹੀਂ ਹੈ, ਲੇਕਿਨ ਜਿਹੜੇ ਭਾਸ਼ਣ ਦੇਣੇ ਕਿ ਜੀ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ ਸੀ, giani harpreet ਬਾਰੇ ਟਿੱਪਣੀ ਕਰ ਦੇਣੀ ਤੇ ਇਹ ਕਹਿ ਦੇਣਾ ਕਿ shiromani akali dal ਆਰਾਮ ਕਰ ਰਿਹਾ ਸੀ। ਹਾਂ, ਇਹ ਹੋ ਸਕਦਾ ਕਿ sukhbir badal ਵਾਲਾ ਕਰ ਰਿਹਾ ਹੋਵੇ, ਇਹ ਹੋ ਸਕਦਾ, ਉਹਦੀ ਆਪਾਂ ਗਰੰਟੀ ਨਹੀਂ ਲੈਂਦੇ ਕਿਉਂਕਿ ਪ੍ਰਧਾਨ ਨੇ ਕਿਹਾ ਸੀ sukhbir badal ਨੇ। ਪਰ ਪੰਜ ਮੈਂਬਰੀ ਵਾਲੇ ਤਾਂ ਲਗਾਤਾਰ ਦੋ ਦਸੰਬਰ ਤੋਂ ਬਾਅਦ ਲੱਗੇ ਰਹੇ। ਉਦੋਂ ਤਾਂ ਧਾਮੀ ਨੇ ਵੀ ਨਹੀਂ ਮੀਟਿੰਗਾਂ ਕੀਤੀਆਂ, ਬਾਅਦ ਚ ਧਾਮੀ ਸਾਹਿਬ ਅਸਤੀਫਾ ਦੇ ਗਏ। ਸੋ ਇਸ ਕਰਕੇ ਸੰਦੀਪ ਜੀ, ਹੁਣ sukhbir badal ਭਾਵੇਂ ਖੁਸ਼ ਨੇ ਕਿ ਸੋਹਣ ਸਿੰਘ ਠੰਡਲ ਆ ਗਏ, ਲੁਧਿਆਣੇ 'ਚ ਦੋ ਤਿੰਨ ਲੀਡਰ ਸੁਖਬੀਰ ਸਿੰਘ ਬਾਦਲ ਕਿਸੇ ਸਮੇਂ 'ਚ ਬਿਲਕੁਲ ਨਾਲ ਚੱਲਦੇ ਸੀ ਸੁਖਬੀਰ ਬਾਦਲ ਦੇ, ਉਹ ਛੱਡ ਗਏ। ਮਦਨ ਲਾਲ ਬੱਗਾ Akali Dal ਦੇ ਟ੍ਰੇਡ ਵਿੰਗ ਦਾ ਆਗੂ ਸੀ, ਸੁਖਬੀਰ ਬਾਦਲ ਨੇ ਉਹਨੂੰ ਤਾਕਤ ਦਿੱਤੀ ਹੋਈ ਸੀ, ਉਹ Akali Dal ਛੱਡ ਕੇ ਆਮ ਆਦਮੀ ਪਾਰਟੀ 'ਚ ਐਮਐਲਏ ਵੀ ਬਣ ਗਿਆ। ਬਹੁਤ ਸਾਰੇ ਲੀਡਰ ਨੇ ਜਿਹੜੇ ਸੁਖਬੀਰ ਬਾਦਲ ਆਪਣੇ ਨਾਲ ਸੰਭਾਲ ਕੇ ਨਹੀਂ ਰੱਖ ਸਕਿਆ, ਉਹ ਛੱਡ ਕੇ ਜਾਂਦੇ ਰਹੇ। ਹੁਣ ਜੇ ਇੱਕ ਅੱਧਾ ਮੁੜਿਆ ਆ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ। ਅਗਰ ਸੁਖਬੀਰ ਬਾਦਲ ਨੂੰ ਫਰਕ ਪੈਣਾ ਹੈ ਤੇ ਜ਼ਿਮਨੀ ਚੋਣ ਦੀ ਹਾਰ ਜਿੱਤ ਨਾਲ ਪੈਣਾ ਹੈ। ਅਗਰ ਹਾਰ ਗਿਆ ਸੁਖਬੀਰ ਬਾਦਲ ਇਹ ਚੋਣ, ਤੇ ਸੁਖਬੀਰ ਬਾਦਲ ਦੀ ਲੀਡਰਸ਼ਿਪ ਤੇ ਫੇਰ ਵੱਡਾ ਸਵਾਲ ਖੜਾ ਹੋ ਜਾਣਾ ਵੀ ਨਾ ਤੁਸੀਂ ਜ਼ਿਮਨੀ ਚੋਣਾਂ ਜਿੱਤੋ, ਨਾ ਲੋਕ ਸਭਾ ਜਿੱਤੋ, ਨਾ ਵਿਧਾਨ ਸਭਾ ਜਿੱਤੋ, ਵੀ ਭਾਈ Akali Dal ਵਾਲਿਓ ਇਹ ਤਾਂ ਦੱਸ ਦਿਓ ਤੁਸੀਂ ਜਿੱਤੋਗੇ ਕਦੋਂ? ਫੇਰ ਸੁਖਬੀਰ ਬਾਦਲ ਨੂੰ ਇਹ ਸਵਾਲ ਹੋਇਆ ਕਰਨਗੇ।
ਅੱਛਾ ਡੱਲਾ ਸਾਹਿਬ, ਇੱਕ ਗੱਲ ਦੱਸਿਓ, ਤੁਸੀਂ ਗੱਲ ਹੁਣ ਚੋਣਾਂ ਵੱਲ ਲੈ ਆਏ, ਹਾਰ ਜਿੱਤ ਵੱਲ ਲੈ ਆਏ। ਜ਼ਿਮਨੀ ਚੋਣ ਲੁਧਿਆਣੇ ਦੀ ਆ, ਉੱਥੇ ਮੈਡਮ ਨਵਜੋਤ ਕੌਰ ਸਿੱਧੂ ਜਿਹੜੇ ਆ ਉਹ ਪਹੁੰਚਦੇ ਆ ਪ੍ਰਚਾਰ ਕਰਨ ਵਾਸਤੇ ਭਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ, ਤੇ ਪੱਤਰਕਾਰਾਂ ਨਾਲ ਜਦੋਂ ਗੱਲ ਕਰਦੇ ਕਹਿੰਦੇ ਅਸੀਂ ਤੇ ਐਕਟਿਵ ਹੈਗੇ ਆ, ਮੈਂ ਤੇ ਚੋਣ ਵੀ ਲੜੂੰਗੀ ਬਕਾਇਦਾ ਤੌਰ ਦੇ ਉੱਤੇ। ਪਰ ਆਪਾਂ ਸਵੇਰ ਵਾਲੇ ਸ਼ੋਅ 'ਚ ਹੀ ਗੱਲ ਕਰ ਰਹੇ ਸੀ ਵੀ ਸਿੱਧੂ ਸਾਹਿਬ ਕਿੱਥੇ ਨੇ, ਤੇ ਮਤਲਬ ਹੁਣ ਮੈਡਮ ਐਕਟਿਵ ਰਹਿਣਗੇ, ਸਿੱਧੂ ਸਾਹਿਬ ਜਿਹੜੇ ਆ ਉਹ ਕ੍ਰਿਕਟ ਵੱਲ ਹੀ ਰਹਿਣਗੇ ਜਾਂ ਸਿਆਸਤ ਦੇ ਵਿੱਚ ਕੋਈ ਉਥਲ ਪੁਥਲ ਵੇਖਣ ਨੂੰ ਮਿਲੂਗੀ ਵੀ ਬਿਲਕੁਲ ਮੌਕੇ ਤੇ ਸਿੱਧੂ ਸਾਹਿਬ ਵੀ ਐਕਟਿਵ ਹੋ ਜਾਣਗੇ?
ਦੇਖੋ, ਡਾਕਟਰ ਨਵਜੋਤ ਕੌਰ ਸਿੱਧੂ ਕੈਂਸਰ ਤੋਂ ਠੀਕ ਹੋਏ ਨੇ। ਉਹ ਅੰਮ੍ਰਿਤਸਰ ਸੀਗੇ, ਜਿਹੜਾ ਉਹਨਾਂ ਦਾ ਅੱਜ ਬਿਆਨ ਆਇਆ ਉਹ ਅੰਮ੍ਰਿਤਸਰ ਤੋਂ ਆਇਆ। ਉਹਨਾਂ ਨੇ ਦੱਸਿਆ ਵੀ ਰਾਣਾ ਰਾਣਾ ਗੁਰਜੀਤ ਉਹਨਾਂ ਨੇ ਵੀ ਉਹਨਾਂ ਨੂੰ ਫੋਨ ਕੀਤਾ।
ਅੱਛਾ ਜੀ,
ਰਾਣਾ ਗੁਰਜੀਤ ਸਿਆਣੇ ਲੀਡਰ ਨੇ, ਆਸ਼ੂ ਦੀ ਜਿੱਤ ਲਈ ਰਾਣਾ ਗੁਰਜੀਤ ਬਹੁਤ ਮਿਹਨਤ ਕਰ ਰਹੇ।
ਬਿਲਕੁਲ
ਉਹਨਾਂ ਨੇ ਕਈ ਲੀਡਰਾਂ ਨੂੰ ਫੋਨ ਕੀਤਾ ਪਿਛਲੇ ਦਿਨਾਂ 'ਚ, ਦੋ ਤਿੰਨ ਲੀਡਰਾਂ ਦੇ ਉਸ ਤੋਂ ਬਾਅਦ, ਕਿਉਂਕਿ ਮੇਰੀ ਵੀ ਬਹੁਤ ਸਾਰੇ ਲੀਡਰਾਂ ਨਾਲ ਗੱਲ ਹੁੰਦੀ ਰਹਿੰਦੀ ਸਾਰੀਆਂ ਪਾਰਟੀਆਂ ਦੀ, ਕਿਉਂਕਿ ਕੀ ਚੱਲ ਰਿਹਾ ਸਿਆਸੀ ਮਾਹੌਲ, ਗੱਲਬਾਤ ਹੁੰਦੀ ਰਹਿੰਦੀ।
ਜੀ।
ਰਾਣਾ ਗੁਰਜੀਤ ਬਹੁਤ ਕੋਸ਼ਿਸ਼ ਕਰ ਰਿਹਾ ਕਿ ਆਸ਼ੂ ਨੂੰ ਜਿਤਾਇਆ ਜਾਵੇ, ਔਰ ਮੁਕਾਬਲੇ 'ਚ ਵੀ ਹੈ ਆਸ਼ੂ, ਭਾਰਤ ਭੂਸ਼ਣ ਆਸ਼ੂ ਔਰ ਬੀਜੇਪੀ 'ਚ ਸਿੱਧਾ ਮੁਕਾਬਲਾ ਹੈ। ਆਮ ਆਦਮੀ ਪਾਰਟੀ ਨੂੰ ਅੱਜ ਮੈਂ ਤੀਜੇ ਨੰਬਰ ਤੇ ਮੰਨ ਰਿਹਾ, ਭਾਵੇਂ ਜਿੱਤ ਜੇ ਆਮ ਆਦਮੀ ਪਾਰਟੀ, ਜਿੱਤਣ ਨੂੰ ਤਾਂ ਭਾਵੇਂ ਸੁਖਬੀਰ ਬਾਦਲ ਵੀ ਜਿੱਤ ਜੇ, ਪਰ ਅੱਜ ਮੈਨੂੰ ਲੱਗ ਰਿਹਾ ਕਿ ਆਸ਼ੂ ਔਰ ਬੀਜੇਪੀ 'ਚ ਮੁਕਾਬਲਾ ਹੈ। ਹੁਣ ਬੀਬੀ ਨਵਜੋਤ ਕੌਰ ਨੂੰ ਵੀ ਫੋਨ ਕੀਤਾ ਹੋਣਾ ਰਾਣਾ ਗੁਰਜੀਤ ਜੀ ਨੇ ਵੀ ਤੁਸੀਂ ਇੱਥੇ ਵੀ ਆਓ, ਤੇ ਨਵਜੋਤ ਕੌਰ ਸਿੱਧੂ ਕਹਿੰਦੇ ਮੈਂ ਜ਼ਰੂਰ ਆਊਂ, ਜੇ ਤੁਸੀਂ ਮੈਨੂੰ ਸੱਦਿਆ ਤੇ ਮੈਂ ਪ੍ਰਚਾਰ ਕਰਕੇ ਜਾਊਂ। ਚੋਣ ਨਵਜੋਤ ਕੌਰ ਸਿੱਧੂ ਉਹਨਾਂ ਨੇ ਲੜਨੀ ਹੈ। ਉਹ ਪਿਛਲੇ ਕਾਫੀ ਦੇਰ ਦੇ ਲੁਧਿਆਣਾ ਪੱਛਮੀ ਹਲਕੇ, ਅੰਮ੍ਰਿਤਸਰ ਪੱਛਮੀ ਹਲਕੇ 'ਚ ਸਰਗਰਮ ਨੇ। ਔਰ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿਆਂ ਹੈ ਜੀ,
ਅੰਮ੍ਰਿਤਸਰ ਪੂਰਬੀ ਹੈ ਉਹਨਾਂ ਦਾ, ਅੰਮ੍ਰਿਤਸਰ ਪੂਰਬੀ ਹੈ ਸ਼ਾਇਦ ਉਹਨਾਂ ਦਾ ਹਲਕਾ,
ਹਾਂ ਅੰਮ੍ਰਿਤਸਰ ਪੂਰਬੀ, ਮੈਂ ਮਾਫ ਕਰਨਾ, ਅੰਮ੍ਰਿਤਸਰ, ਹਾਂ ਪੂਰ ਪੂਰਬੀ ਈਸਟ।
ਈਸਟ। ਹਾਂਜੀ,
ਹੁਣ ਸੰਦੀਪ ਜੀ, ਨਵਜੋਤ ਕੌਰ ਉਹਨਾਂ ਨੂੰ ਮਿਲਣ ਆਈ ਸੀ ਬੀਬੀ ਪ੍ਰਿਯੰਕਾ ਗਾਂਧੀ, ਜਦੋਂ ਨਵਜੋਤ ਸਿੱਧੂ ਜੇਲ੍ਹ 'ਚ ਸੀ ਤੇ ਪ੍ਰਿਯੰਕਾ ਗਾਂਧੀ ਬਹੁਤ ਜ਼ਿਆਦਾ, ਨਵਜੋਤ ਕੌਰ ਬਹੁਤ ਜ਼ਿਆਦਾ ਬਿਮਾਰ ਸੀ ਕੈਂਸਰ। ਉਦੋਂ ਪਟਿਆਲੇ ਦੀ ਚੋਣ ਬਾਰੇ ਉਹਨਾਂ ਨੂੰ ਪੁੱਛਿਆ ਸੀ, ਉਦੋਂ ਸਿੱਧੂ ਸਾਹਿਬ ਵੀ ਆ ਗਏ ਸੀ ਜੇਲ੍ਹ ਤੋਂ ਤੇ ਉਹਨਾਂ ਨੇ ਇਨਕਾਰ ਕਰਤਾ ਸੀ ਕਿ ਮੈਂ ਚੋਣ ਨਹੀਂ ਲੜਨੀ, ਮੇਰੀ ਸਿਹਤ ਨਹੀਂ ਠੀਕ। ਹੁਣ ਡਾਕਟਰ ਨਵਜੋਤ ਕੌਰ ਕਹਿੰਦੇ ਮੈਂ ਚੋਣ ਲੜੂੰਗੀ ਅੰਮ੍ਰਿਤਸਰ ਤੋਂ, ਇਹਦੇ 'ਚ ਕੋਈ ਹੈਰਾਨੀ ਵਾਲੀ ਗੱਲ ਨਹੀਂ। ਉਹ ਪਹਿਲਾਂ ਵੀ ਇਲੈਕ ਚੋਣ ਲੜਦੇ ਰਹੇ ਨੇ ਡਾਕਟਰ ਨਵਜੋਤ ਕੌਰ ਸਿੱਧੂ।
ਜਿੱਤਦੇ ਰਹੇ, ਬਿਲਕੁਲ।
ਜਿੱਥੋਂ ਤੱਕ ਗੱਲ ਰਹੀ ਨਵਜੋਤ ਸਿੰਘ ਸਿੱਧੂ ਦੀ, ਨਵਜੋਤ ਸਿੰਘ ਸਿੱਧੂ ਨੇ ਆਪ ਤਾਂ ਮਨਾ ਹੀ ਨਹੀਂ ਕੀਤਾ। ਉਹ ਤਾਂ ਕਾਂਗਰਸ ਪਾਰਟੀ ਦੇ ਪ੍ਰਭਾਰੀਆਂ ਨੇ, ਜਨਰਲ ਸਕੱਤਰ ਇੰਚਾਰਜ, Punjab ਦੀ ਲੀਡਰਸ਼ਿਪ, ਉਹ ਕਹਿੰਦੀ ਜੀ ਸਿੱਧੂ ਸਾਹਿਬ ਤੁਸੀਂ ਨਾ ਕਰੋ। ਉਹ ਸਿੱਧੂ ਤੇ ਸ਼ਿਕਾਇਤਾਂ ਲਾ ਕੇ ਆਉਂਦੇ ਸੀ ਵੀ ਸਿੱਧੂ ਅਨੁਸ਼ਾਸਨਹੀਨਤਾ ਕਰਦਾ। ਹੁਣ ਨਵਜੋਤ ਸਿੱਧੂ ਤਾਂ ਆਪਣੀ ਕਮੈਂਟਰੀ 'ਚ ਰੁੱਝਿਆ ਅੱਜ ਕੱਲ, ਰਾਹੁਲ ਤੇ ਪ੍ਰਿਯੰਕਾ ਗਾਂਧੀ ਦੇ ਇਨ ਟੱਚ ਹੈ। ਉਹ ਜਦੋਂ ਰਾਹੁਲ ਤੇ ਪ੍ਰਿਯੰਕਾ ਗਾਂਧੀ ਨੇ ਲਾਂਚ ਕਰਤਾ ਨਵਜੋਤ ਸਿੱਧੂ ਨੂੰ ਵੀ ਚਲੋ ਜੀ ਤੁਸੀਂ Punjab ਦੀ ਆ ਜ਼ਿੰਮੇਵਾਰੀ ਚੱਕੋ ਜਿਹੜੀ ਵੀ ਦੇਣਗੇ, ਤੇ ਨਵਜੋਤ ਸਿੱਧੂ ਮੈਦਾਨ ਚ ਆਜੂ। ਮੁੱਖ ਮੰਤਰੀ ਦੇ ਚਿਹਰੇ ਤੋਂ ਘੱਟ ਮੈਨੂੰ ਉਮੀਦ ਨਹੀਂ ਕਿ ਉਹ ਆਊਗਾ, ਕਿਉਂਕਿ ਮੰਤਰੀ ਉਹਨੇ ਬਣਨਾ ਨਹੀਂ ਨਵਜੋਤ ਸਿੱਧੂ ਨੇ। ਆਪਾਂ ਸਵੇਰੇ ਵੀ ਗੱਲ ਕੀਤੀ, ਮੰਤਰੀ ਬਣ ਕੇ ਕੋਈ ਕੁਝ ਨਹੀਂ ਕਰ ਸਕਦਾ, ਨਵਜੋਤ ਸਿੱਧੂ ਦਾ ਇਹ ਮੰਨਣਾ ਹੈ।
ਹੂੰ
ਕਿਉਂਕਿ ਸਾਡੀ ਜਿਹੜਾ ਸਿਸਟਮ ਬਣ ਗਿਆ, ਪ੍ਰਧਾਨ ਮੰਤਰੀ ਦੀ ਮਰਜ਼ੀ ਬਿਨਾਂ ਕੇਂਦਰ 'ਚ ਕੁਝ ਨਹੀਂ ਹੁੰਦਾ, ਸੂਬੇ 'ਚ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ ਕੁਝ ਨਹੀਂ ਹੁੰਦਾ। ਤੇ ਨਵਜੋਤ ਸਿੱਧੂ ਕੋਲੇ ਮਾਡਲ ਹੈ Punjab ਦਾ, ਜਿਹਦੇ ਤੇ Punjab ਨੂੰ ਤਰੱਕੀ ਕਰਾਈ ਜਾ ਸਕਦੀ ਹੈ। ਉਹ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਕੋਲੇ ਮਾਡਲ ਪਿਆ, ਉਹਨਾਂ ਨੂੰ ਪਤਾ ਹੈ। ਸੋ ਜਦੋਂ ਉਹ ਬੁਲਾ ਲੈਣਗੇ ਸਿੱਧੂ ਆ ਜਾਊਗਾ, ਨਹੀਂ ਤਾਂ ਸਿੱਧੂ ਆਪਣੀ ਰਜ਼ਾ 'ਚ ਰਾਜ਼ੀ ਹੈ। ਸਿੱਧੂ ਸ਼ੋਹਰਤ ਦੀਆਂ ਬੁਲੰਦੀਆਂ ਤੇ ਹੈ, ਕ੍ਰਿਕਟ ਦੀ ਦੁਨੀਆ 'ਚ, ਪੂਰੀ ਦੁਨੀਆ 'ਚ ਨਵਜੋਤ ਸਿੱਧੂ ਦਾ ਸਿੱਕਾ ਚੱਲਦਾ ਹੈ। ਕਮੈਂਟਰੀ ਕਰੇ ਤਾਂ ਚਾਰ ਪੈਸੇ ਵੀ ਘਰੇ ਆ ਰਹੇ ਨੇ, ਘਰ ਦੀ ਆਰਥਿਕਤਾ ਵੀ ਠੀਕ ਹੋ ਜਾਊਗੀ। ਤੇ ਨਵਜੋਤ ਸਿੱਧੂ ਕੋਈ ਅਹੁਦਿਆਂ ਅਹੁਦਿਆਂ ਪਿੱਛੇ ਭੱਜਣ ਵਾਲਾ ਵਿਅਕਤੀ ਹੈ ਨਹੀਂ। ਉਹਨੇ ਤਾਂ ਰਾਜ ਸਭਾ ਦੀ ਮੈਂਬਰੀ ਛੱਡਤੀ ਸੀ Punjab ਪਿੱਛੇ। ਸੋ ਉਹ ਨਾ ਧੜਾ ਬਣਾਵੇ ਨਾ ਗੁੱਟਬਾਜ਼ੀ। ਨਵਜੋਤ ਸਿੱਧੂ ਇੱਕ ਰੱਬ ਦੀ ਮੌਜ ਜੀਣ ਵਾਲਾ ਵਿਅਕਤੀ ਹੈ। ਬਾਬੇ ਨੇ ਉੱਤੇ ਮਿਹਰ ਕੀਤੀ, ਉਹਦੇ ਜ਼ਰੀਏ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਗਿਆ।
ਬਿਲਕੁਲ।
ਹਾਲਾਂਕਿ ਇਮਰਾਨ ਖਾਨ ਦੀ ਵੀ ਭੂਮਿਕਾ ਸੀ, ਮੋਦੀ ਸਾਹਿਬ ਦੀ ਵੀ ਸੀ ਭੂਮਿਕਾ, ਪਰ ਜ਼ਰੀਆ ਨਵਜੋਤ ਸਿੱਧੂ ਬਣਿਆ। ਵੱਡਾ ਕ੍ਰੈਡਿਟ ਨਵਜੋਤ ਸਿੱਧੂ ਨੂੰ ਹੈ। ਸੋ ਉਹ ਆਪਣੀ ਮੌਜ 'ਚ ਹੈ, ਕਮੈਂਟਰੀ ਕਰਦਾ ਨਵਜੋਤ ਸਿੱਧੂ, ਚੈਨਲ ਵੀ ਬਣਾ ਲਿਆ ਸੋਸ਼ਲ ਮੀਡੀਆ ਤੇ, ਤੇ ਜਿਹੜੇ ਦਰਸ਼ਕ ਨੇ ਉਹਨੂੰ ਸੁਣਨਾ ਚਾਹੁੰਦੇ ਨੇ, ਖੁਸ਼ ਨੇ। ਜਿੱਦਣ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਨੇ ਨਵਜੋਤ ਸਿੱਧੂ ਨੂੰ ਜ਼ਿੰਮੇਵਾਰੀ ਦੇਤੀ ਵੀ ਚਲੋ Punjab 'ਚ ਸਰਕਾਰ ਬਣਾ ਕੇ ਤਰੱਕੀ ਕਰਾਓ, ਸਿੱਧੂ ਆ ਜਾਊਗਾ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
ਇਸ ਤੋਂ ਘੱਟ ਨਹੀਂ, ਇਸ ਤੋਂ ਘੱਟ ਨਹੀਂ ਆਉਂਦਾ। ਅੱਛਾ, ਇੱਕ ਹੋਰ ਗੱਲ ਮੈਂ ਕਹਿ ਦਿਆਂ ਨਵਜੋਤ ਸਿੱਧੂ ਦੀ ਡਿਮਾਂਡ ਸਤਾਈ ਤੋਂ ਪਹਿਲਾਂ ਸਾਰੀਆਂ ਪਾਰਟੀਆਂ 'ਚ ਹੋ ਜਾਣੀ ਹੈ, ਤੁਸੀਂ ਵੇਖ ਲਿਓ।
ਜੀ,
ਹਰ ਪਾਰਟੀ ਚਾਹੂਗੀ ਸਿੱਧੂ ਆ ਜਾਏ।
ਜੀ
ਇਹ ਤੁਹਾਡੇ ਸਾਹਮਣੇ ਆ ਜਾਣਾ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।